ਇਹਨੂੰ ਮੁਸਲਮਾਨ ਵੀ ਸਿੱਧਾ ਕਰਦੇ ਨੇ ਅੱਛਾ ਦੱਸਿਓ ਤੁਸੀਂ ਵੀ ਕਿਤੇ ਕਿਸੇ ਹਿੰਦੂ ਮਹਾਪੁਰਸ਼ ਨੂੰ ਮੁਸਲਮਾਨ ਨੇ ਸਜਦਾ ਕੀਤਾ ਜਾਂ ਕਿਸੇ ਮੁਸਲਮਾਨ ਪੈਗੰਬਰ ਨੂੰ ਕਿਸੇ ਹਿੰਦੂ ਵੀਰ ਨੇ ਸਜਦਾ ਕੀਤਾ ਹੈ ਨਹੀਂ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਰਾਏ ਮੂਧਾਰ ਵੀ ਚੁਕਦਾ ਹੈ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਗੋਪਾਲ ਪੰਦਾ ਹਿੰਦੂ ਵੀ ਝੁਕਦਾ ਹੈ ਕਿਉਂਕਿ ਗੁਰਨਾਨਕ ਵਰਗਾ ਕੋਈ ਹੋਇਆ ਹੀ ਨਹੀਂ ਸਭ ਤੋਂ ਵੱਡਾ ਸਤ ਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਗੁਰੂ ਨਾਨਕ ਸਾਹਿਬ ਨਾਲੋਂ ਕੋਈ ਵੱਡਾ ਹੀ ਨਹੀਂ ਐ ਤੇ ਬਾਣੀ ਨੂੰ ਪੁੱਛੀਏ ਵੀ ਕੀ ਗੱਲ ਤੇ ਜੂਨਾ ਉਹਦੇ ਹੁਕਮ 'ਚ ਚੱਲਦੀ ਆ ਸੱਪ ਨੇ ਕਿਦਾਂ ਛਾਇਆ ਕਰਦੀ ਇੱਥੇ ਕਈ ਤਰਕ ਦੀ ਕੈਂਚੀ ਵੀ ਲਈ ਬੰਦੇ ਹੁੰਦੇ ਉਹਨਾਂ ਨਾਲ ਗੱਪਾਂ ਵੱਢੀ ਜਾਓਗੇ ਤੇ ਸੱਪ ਵੀ ਛਾਂ ਕਰਦਾ ਯਾਦ ਰੱਖੇ ਸੱਪ ਛਾਇਆ ਅੱਜ ਇਹ ਦੇਤੇ ਕਰ ਰਿਆ ਸੀ ਇਹ ਕੋਈ ਆਮ ਇਨਸਾਨ ਨਹੀਂ ਸੀ ਇਹ ਉਹ ਹੈ ਜਿਹਦੇ ਹੁਕਮ ਦੇ ਵਿੱਚ 84 ਲੱਖ ਜੂਮ ਦੀ ਪੈਦਾਇਸ਼ ਹੁੰਦੀ ਤੇ ਬਾਣੀ ਦਾ ਫਰਮਾਨ ਹੈ ਹੁਕਮੀ ਛੱਬੇ ਤੂਪ ਜਹ ਹੁਕਮੀਕਾਰ ਕਮਾਹੇ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਦਾ ਆਕਾਸ਼ ਹੁੰਦਾ ਹੈ ਜਨਮਦਾਤਾ ਤੇ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਚੱਲਦੀ ਹੈ ਵਾਹੇ ਹੁਕਮ ਉਹ ਫਿਸ਼ਕਮਾਨ ਆਉਲਰ ਕ੍ਰੀਏਟਰ ਉਹਦਾ ਹੁਕਮ ਹੁੰਦਾ ਹੈ ਤੇ ਦੁਨੀਆ ਪੈਦਾ ਹੁੰਦੀ ਹੈ ਉਹਦਾ ਹੁਕਮ ਮੰਨ ਕੇ ਦੁਨੀਆ ਸਦਾ ਸਜਦੇ ਕਰਦੀ ਹੈ ਤੇ ਸੱਪ ਕੀ ਇੱਥੇ ਕੋਈ ਵੀ ਹੋਵੇ ਗੁਰੂ ਨਾਨਕ ਨੂੰ ਝੁੱਕ ਕੇ ਸਜਦਾ ਕਰੇਗਾ ਹੀ ਕਰੇਗਾ ਕਿਉਂ ਕਰੇਗਾ ਸੱਤੇ ਵੱਡਾ ਸਤਗੁਰ ਨਾਨਕ ਚਿੰਨ ਕਲ ਰਾਖੀ ਮੇਰੀ ਬਾਣੀ ਕਹਿੰਦੀ ਹੈ ਗੁਰੂ ਨਾਨਕ ਨਾਨਕ ਹਰ ਸੋਏ ਗੁਰੂ ਨਾਨਕ ਹੀ ਪਰਮਾਤਮਾ ਹੈ ਭਰਾਏ ਬੁਲਾਰ ਵਰਗੇ ਚੁੱਕ ਗਏ 84 ਲੱਖ ਜੂਨ ਚੋਂ ਜਿਹੜਾ ਵੀ ਗੁਰੂ ਨਾਨਕ ਦੇ ਦਿਦਾਰੇ ਕਰ ਲੈਂਦਾ ਹੈ ਨਾਨਕ ਜਿੰਨ ਕੋ ਸਤਗੁਰ ਮਿਲਿਆ ਤਿੰਨ ਕਾ ਲੇਖਾ ਨਿਬੜਿਆ ਉਹਨਾਂ ਦੇ ਲੇਖੇ ਮੁੱਕ ਜਾਂਦੇ ਨੇ دین ਦੁਨੀਆ ਦੇ مالک ਗੁਰੂ ਨਾਨਕ ਸਾਹਿਬ ਇਕਲੌਤੀ ਐਸੀ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੂੰ ਉਸ ਸਮੇਂ ਦੇ ਦੋ ਮੁੱਖ ਧਰਮਾਂ ਨੇ ਸਿਰ ਝੁਕਾਇਆ ਹੈ Hindu ਵੀ ਝੁਕਦੇ ਸਨ ਬਰਾਬਰ ਸਮਾਨਤਾ ਦਿੱਤੀ ਇਸਲਾਮ ਦੇ ਮਹਾਪੁਰਸ਼ ਵੀ ਝੁਕਦੇ ਸਨ Hindu ਵੀ ਸਜਦਾ ਕਰਨ ਇਸਲਾਮ ਦੇ ਲੋਕ ਵੀ ਸਜਦਾ ਕਰਦੇ ਤੇ ਭਾਈ ਗੁਰਦਾਸ ਨੇ ਇੱਕ ਗੱਲ ਕਹਿ ਦਿੱਤੀ ਕਹਿੰਦਾ ਕਲਾ ਸਿੱਖਾਂ ਦਾ ਹੀ ਗੁਰੂ ਥੋੜੀ ਐ ਕਰ ਕਰ ਬਾਬਾ ਬੁੱਜੀ ਐ Hindu ਮੁਸਲਮਾਨ ਉਤਸਾਈ ਉਹ ਬਾਬਾ ਘਰ ਘਰ ਪਹੁੰਚ ਆ ਗਿਆ ਇੱਕ ਸੱਤ ਪੁਰਸ਼ ਦੇ ਬੋਲ ਸਨ ਕਹਿੰਦੇ ਨਾਨਕ ਸ਼ਾਹ ਫਕੀਰ ਹਿੰਦੂ ਦਾ ਗੁਰੂ ਮੁਸਲਮਾਨ ਦਾ ਪੀਰ ਮੁਸਲਮਾਨ ਵੀਰਾਂ ਨੇ ਉਸ ਨੂੰ ਪੀਰ ਮੰਨਿਆ ਹਿੰਦੂਆ ਨੇ ਉਸ ਨੂੰ ਗੁਰੂ ਕਰਕੇ ਮੰਨਿਆ ਐਸੇ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਘਰ ਘਰ ਵਿੱਚ ਪਹੁੰਚ ਆ ਗਿਆ ਉਸ ਗੁਰੂ ਨਾਨਕ ਦੀ ਅਜ਼ਮਤ ਬਾਬਤ ਗੁਰੂ ਗਰੰਥ ਸਾਹਿਬ ਕਹਿੰਦੇ ਨੇ ਜਿਹ ਠਾਕਰ ਸੁਪਰ ਸੰਗ ਭਇਓ ਸਤ ਸੰਗਤ ਤੇਹ ਪਿਆਰੋ ਹਰ ਗੁਰੂ ਨਾਨਕ ਜਿਨ ਪਰਸਿਓ ਤਿਨ ਸਭ ਕੁੱਲ ਕੀਓ ਉਧਾਰ ਜਿਹੜਾ ਨਾਨਕ ਦੇ ਚਰਨ ਪਰਸੇਗਾ ਉਹ ਆਪ ਤੇ ਤਰੇਗਾ ਸਭ ਕੁੱਲ ਕੀਓ ਉਧਾਰ ਕੁੱਲਾਂ ਦੀਆਂ ਕੁੱਲਾ ਉਹਨਾਂ ਦੀਆਂ ਤਰ ਜਾਂਦੀਆਂ ਨੇ ਗੁਰੂ ਨਾਨਕ ਵਿੱਚ ਇਨੀ ਤਾਕਤ ਹੈ ਪਰ ਕਹਿੰਦੇ ਗੁਰਨਾਨਕ ਨੂੰ ਉਹੀ ਜਪ ਸਕਦਾ ਜਿਹਦੇ ਤੇ ਰੱਬ ਖੁਸ਼ ਹੋਵੇ ਇਹ ਗੱਲ ਠੀਕ ਹੈ ਲਾਕਿ ਤੁਸੀਂ ਜੋਰ ਲਾ ਲਵੋ ਵੀ ਕੱਲ ਤੋਂ ਨਿਤਨੇਮ ਕਰਨਾ ਹੈ ਜਪਦੀ ਸਾਹਿਬ ਪੜ੍ਹਨਾ ਹੈ ਤੇ ਕਈ ਮੇਰੇ ਵਰਗੇ ਵੀਰ ਲਾਰਮ ਵੀ ਲਾਉਂਦੇ ਨੇ ਪਰ ਫਿਰ ਬੰਦ ਕਰ ਪੈਂਦੇ ਹੱਥ ਰਿਆ ਮਾਰ ਕੇ ਫਿਰ ਬੰਦ ਕਰ ਲੈਂਦੇ ਨੇ ਜੇ ਉਠੀ ਪੈਂਦੇ ਨੇ ਇਸ਼ਨਾਨ ਕਰਨ ਨੂੰ ਚਿੱਤ ਨਹੀਂ ਕਰਦਾ ਜੇ ਬਦੋ ਰੋਦੀ ਦਾ ਇਸ਼ਨਾਨ ਕਰ ਹੀ ਲੈਂਦੇ ਨੇ ਤੇ ਚਿੱਤ ਕਰਦਾ ਸੌਂ ਜਾਈਏ ਗੁੜਕਾ ਸਾਹਿਬ ਜਿਕੇ ਤੇ ਚੱਲਿਆ ਨਹੀਂ ਬਾਤ ਕੱਲ ਨੂੰ ਕਰ ਦਵਾਂਗੇ ਕਰਮਾਂ ਵਾਲਾ ਹੀ ਆ ਜਿਹੜਾ ਗੁਰੂ ਨਾਨਕ ਨੂੰ ਜਪਦਾ ਹੈ ਜਪੇਗਾ ਉਹ ਜਿਹਦੇ ਤੇ ਰੱਬ ਦੀ ਖੁਸ਼ੀ ਹੈ ਜਿਹਦੇ ਤੇ ਪ੍ਰਮਾਤਮਾ ਪ੍ਰਸੰਨ ਹੈ ਤੇ ਜਿਹੜਾ ਗੁਰੂ ਨਾਨਕ ਨੂੰ ਜਪ ਲਵੇਗਾ ਕੁੱਲਾ ਦੀਆਂ ਕੁੱਲਾਂ ਦਾ ਉਧਾਰ ਹੋ ਜਾਵੇ ਹੀ ਵਿਲ ਮੀ ਵੈਂਸ਼ਿਪ ਇਟ ਵਿਦ ਇਸ ਇੰਟਾਇਰ ਲਾਈਨ ਸਾਰੇ ਦੀਆਂ ਸਾਰੀਆਂ ਕੁੱਲਾਂ ਦਾ ਉਧਾਰ ਕਈ ਕਹਿ ਦਿੰਦੇ ਲੈ ਸਾਰਾ ਟੱਬਰ ਪੁੱਠੇ ਕਰਮ ਕਰੇ ਇੱਕ ਬਾਣੀ ਪੜੇ ਜਿੱਕਦਾ ਦਰ ਜਾਣਗੇ ਇਹ ਤੇ ਹੁਣ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾ ਦਿੱਤੀ ਹੈ ਹਰਿ ਗੁਰ ਨਾਨਕ ਜਨ ਪਰਸਿਓ ਤਿੰਨ ਸਭ ਕੁਲ ਕੀਓ ਉਧਾਰ ਜਿਹੜਾ ਗੁਰੂ ਨਾਨਕ ਨੂੰ ਜਪੇਗਾ ਸਾਰੇ ਕੁੱਲ ਪਰਿਵਾਰ ਸਾਰਿਆਂ ਦਾ ਉਧਾਰ ਹੋ ਜਾਵੇ ਗੁਰੂ ਨਾਨਕ ਸਾਹਿਬ ਵਿੱਚ ਇੰਨੀ ਤਾਕਤ ਹੈ ਐਸੀ ਉਹ ਪੌਂਚ ਦੇ ਮਾਲਕ ਐਸੀ ਬਖਸ਼ਿਸ਼ ਦੇ ਮਾਲਕ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਬਾਦਸ਼ਾਹ ਸਾ ਅੱਛਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਅਜ਼ਮਤ ਹੈ ਨਾ ਉਹਦੇ ਬਾਬਤ ਇਤਿਹਾਸਕਾਰਾਂ ਨੇ ਜ਼ਰਾ ਜ਼ਰਾ ਲਿਖ ਲਿਖ ਕੇ ਆਪਣੀ ਬਾਖ ਕਲਮ ਦੇ ਨਾਲ ਵਡਿਆਈ ਕੀਤੀ ਹੈ ਕੋਈ ਐਸਾ ਕਵੀ ਨਹੀਂ ਹੈ ਕੋਈ ਐਸਾ ਮਹਾਪੁਰਸ਼ ਨਹੀਂ ਹੈ ਜਿਨਨੇ ਗੁਰੂ ਨਾਨਕ ਦੀ ਵਡਿਆਈ ਨਾ ਕੀਤੀ ਹੋਵੇ ਜਿਨਨੇ ਗੁਰੂ ਨਾਨਕ ਦੀ ਜੈ ਜੈਕਾਰ ਨਾ ਕੀਤੀ ਹੋਵੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਵਨ ਕਾਲ ਦੇ ਵਿੱਚ ਬੇਅੰਤ ਅਸਮਤਾ ਵਰਤਾਉਂਦੇ ਰਹੇ ਬੇਅੰਤ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਂਦੇ ਰਹੇ ਇੱਕ ਵਾਰ ਗੁਰੂ ਨਾਨਕ ਤੀਨ ਦੁਨੀਆਂ ਦੇ ਮਾਲਕ ਮਾਪਿਆਂ ਨੇ ਫਿਰ ਡੰਗਰ ਤਿਆਰ ਨਿਕਲ ਦਿੰਦੇ ਅੱਜ ਫਿਰ ਉਹਦੇ ਨਿਰਗੁਣ ਸਰੂਪ ਦੀ ਯਾਦ ਵਿੱਚ ਚੌਂਕੜਾ ਲਾ ਕੇ ਬੈਠੇ ਤੇ ਜਦੋਂ ਉਹਦੀ ਯਾਤ ਦੇ ਵਿੱਚ ਚੌਂਕੜਾ ਲਾ ਕੇ ਬੱਡੇ ਤੋਂ ਡੰਗਰਾਂ ਨੇ ਆਡੀਆਂ ਗਵਾਨੀਆਂ ਦੀਆਂ ਫਸਲਾਂ ਚਰ ਲਈਆਂ ਉਹ ਜਦੋਂ ਫਸਲਾਂ ਚਰ ਲਈਆਂ ਮਾਲਕਾਂ ਦੇ ਰੌਲਾ ਪਾਉਂਦੀ ਇਹਨਾਂ ਦੀ ਫਸਲ ਦੇ ਪੱਲੇ ਕੱਖ ਨਾ ਰਿਹਾ ਉਹ ਸਾਰੇ ਰਾਏ ਬਲਾਰ ਕੋ ਰਾਏ ਸਾਰੇ ਉਸ ਹਾਕਮ ਦੇ ਕੋਲ ਗਏ ਆਖਣ ਲੱਗੇ ਦੀ ਸਾਡੀਆਂ ਤੇ ਫਸਲਾਂ ਹੀ ਇਹਦੇ ਡੰਗਰ ਚਰ ਗਏ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਗਿਆ ਤੇ ਦੀਨ ਦੁਨੀਆ ਦੇ ਮਾਲਕ ਕਹਿੰਦੇ ਵੀ ਚਲੋ ਚੱਲ ਕੇ ਦੇਖ ਲਈਨੇ ਉਹਦੇ ਅੰਦਰ ਧਿਆਨ ਸ਼ਾ ਜਦੋਂ ਬਾਬੇ ਨਾਨਕ ਨੂੰ ਲੈ ਕੇ ਖੇਤਾਂ ਵਿੱਚ ਗਏ ਨਾ ਸਾਰੇ ਤੇ ਗੁਰੂ ਨਾਨਕ ਦੀ ਅਜ਼ਮਤ ਉਥੇ ਵਰਤ ਰਹੀ ਸੀ ਉਹ ਇੰਨੀ ਪਹੁੰਚ ਦਾ ਮਾਲਕ ਸੀ ਜੜੀਆਂ ਹੋਈਆਂ ਫਸਲਾਂ ਲਤਾੜੀਆਂ ਹੋਈਆਂ ਡੰਗਰਾਂ ਦੇ ਪੌੜਾ ਥੱਲੇ ਫਸਲਾਂ ਜਿੰਨਾ ਦਾ ਖਰਾਬ ਭੋਜ ਮਿੱਟ ਚੁੱਕਿਆ ਸੀ ਗੁਰਨਾਨਕ ਦੀ ਇੱਕ ਨਜ਼ਰ ਕੀ ਪੈ ਗਈ ਉਹਨਾਂ ਫਸਲਾਂ ਦਾ ਭਾਰ ਉਹਨਾਂ ਫਸਲਾਂ ਦੀ ਉਚਾਈ ਉਹਨਾਂ ਫਸਲਾਂ ਦੇ ਉੱਤੇ ਹੁਸਨ ਅੱਗੇ ਨਾਲੋਂ ਧੂਣਾ ਸੀ ਜਦੋਂ ਵੇਖਿਆ ਵੀ ਗੁਰਨਾਨਕ ਸਾਹਿਬ ਸੱਚੇ ਬਾਦਸ਼ਾਹ ਦੀ ਕਿਰਪਾ ਦ੍ਰਿਸ਼ਟੀ ਨਾਲੇ ਤੇ ਫਿਰ ਪਰਫੁੱਲਤ ਹੋ ਗਈਆਂ ਨੇ ਰਾਏ ਬੁਲਾਰ ਨੇ ਤੇ ਉਹ ਫਸਲਾਂ ਦੇ ਮਾਲਕਾਂ ਨੇ ਰਲ ਮਿਲ ਕਰਕੇ ਸਜਦਾ ਕੀਤਾ ਔਰ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਨਾਨਕ ਦੀ ਜਿੱਥੇ ਕਿਰਪਾਲੂ ਨਦਰ ਪੈ ਜਾਂਦੀ ਹੈ ਉਹ ਸੁੱਕੇ ਵੀ ਹਰੇ ਹੋ ਜਾਂਦੇ ਨੇ ਇਹ ਗੁਰੂ ਨਾਨਕ ਦੀ ਪਹੁੰਚ ਹੈ ਇਹ ਗੁਰੂ ਨਾਨਕ ਦੀ ਐਸੀ ਅਦਮਤ ਹੈ ਗੁਰੂ ਨਾਨਕ ਮਹਾਰਾਜ ਉਹ ਤਾਕਤ ਦੇ ਮਾਲਕ ਨੇ ਸੁੱਕੇ ਕਾਸਟ ਹਰਿਆ ਜਿਹੜੇ ਸੁੱਕਿਆ ਨੂੰ ਹਰੇ ਕਰ ਦਿੰਦੇ ਨੇ ਬਾਣੀ ਨੂੰ ਪੁੱਛੋ ਇਹ ਹੋ ਸਕਦਾ ਕਹਿੰਦੇ ਗੁਰ ਤੇ ਬਾਹਰ ਕਿਛ ਨਹੀਂ ਗੁਰਕੀਤਾ ਨੂੰ ਦੇ ਸੋ ਹੋਏ ਗੁਰੂ ਨਾਨਕ ਦੁਨੀਆ ਤੇ ਜੋ ਚਾਹੇ ਕਰ ਸਕਦਾ ਪਰ ਬਕਾਇਦਾ ਸ਼ਰਤੇ ਹੈ ਵੀ ਕਿ ਨੂੰ ਨਾਨਕ ਦੇ ਗੁਣ ਗਾਉਣੇ ਪੈਂਦੇ ਗੁਰੂ ਨਾਨਕ ਦੇ ਅੱਗੇ ਝੁਕਣਾ ਪੈਂਦਾ ਹੈ ਗੁਰੂ ਨਾਨਕ ਤੁਮ ਪਰਸਣਾ ਪੈਂਦਾ ਉਹਦੀ ਜੈ ਜੈਕਾਰ ਕਰਨੀ ਪੈਂਦੀ ਗੁਰੂ ਨਾਨਕ ਮਹਾਰਾਜ ਕੁੱਲ ਕਾਇਨਾਤ ਦੇ ਮਾਲਕ ਨੇ ਗੁਰੂ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦਨਾ ਭਾਈ ਗੁਰੂ ਨਾਨਕ ਸਾਹਿਬ ਵਰਗਾ ਕੋਈ ਦੂਸਰਾ ਦੁਨੀਆਂ ਤੇ ਨਹੀਂ ਉਹਨਾਂ ਦਾ ਜਿਤਨਾ ਵੀ ਤੁਸੀਂ ਇਤਿਹਾਸ ਵਿੱਚ ਹੋਗੇਗਾ ਅਸਮਤਾ ਦੇ ਨਾਲ ਉਹ ਸਰਸਾਰ ਹੋਏ ਗਏ ਕਰਾ ਬਾਪ ਦੇ ਨਾਲ ਉਹ ਭਰਿਆ ਹੋਏ ਪਰਮਾਤਮਾ ਦੇ ਬੋਲ ਸੱਚਖੰਡ ਵਿੱਚ ਪ੍ਰਗਟ ਹੋਏ ਤੇ ਸਹਿ ਸੁਭਾਈ ਆਪਣੇ ਨਿਰਗੁਣ ਸਰੂਪ ਰੱਬ ਨਾਲ ਗੱਲਾਂ ਕਰਨ ਲੱਗੇ ਧਿਆਨ ਦੇਓ ਝੋਲੀ ਭਰਦੀ ਕਿਹਦੀ ਰੱਬ ਨਾਲ ਗੁਰੂ ਨਾਨਕ ਸਾਹਿਬ ਆਪਣੇ ਨਿਰਗੁਣ ਸਰੂਪ ਨਾਲ ਜੋਤ ਸਰੂਪ ਨਾਲ ਗੱਲਾਂ ਕਰਦੇ ਨੇ ਉਹਨਾਂ ਆਪ ਲਿਖਿਆ ਕਹਿੰਦੇ ਇੱਕ ਅਰਜ਼ ਗੁਫਤੰਗ ਪੇਸ਼ ਤੋ ਦਰਗਾਹ ਸੁਖਨ ਕਰਤਾਰ ਐ ਪ੍ਰਮਾਤਮਾ ਇੱਕ ਅਰਜ਼ ਇੱਕ ਅਰਦਾਸ ਹੈ ਤੇਰੇ ਅੱਗੇ ਫਾਰਸੀ ਦੇ ਬੋਲ ਨੇ ਕਈ ਮੂਰਖ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਗੋਪਾਲ ਪਾਂਦੇ ਕੋਲ ਪੜਨ ਗਏ ਉਹੜ ਕੇ ਨਾ ਆਏ ਜੀ ਉਹ ਤੇ ਅਨਪੜ੍ਹ ਸਨ ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਦੁਨੀਆਂ ਤੇ ਜਿੰਨੇ ਵੀ ਖਿਲਮ ਨੇ ਭਾਸ਼ਾਵਾਂ ਨੇ ਉਹ ਪਰਮਾਤਮਾ ਨੇ ਬਣਾਈਆਂ ਨੇ। ਸ਼ਨਾ ਸੰਦੇ ਇਲਮੇ ਆਲਮ ਹੁੰਦਾ ਹੈ। ਪਰਮਾਤਮਾ ਸਾਰੇ ਇਲਮ ਬਣਾਉਣ ਵਾਲਾ ਹੈ। ਤੇ ਸਾਰਿਆਂ ਖਿਲਮਾਂ ਨੂੰ ਬਣਾਉਣ ਵਾਲਾ ਪਰਮਾਤਮਾ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ ਗੁਰੂ ਨਾਨਕ ਬਣ ਕੇ ਦੁਨੀਆਂ ਤੇ ਆਇਆ ਬਾਣੀ ਨੇ ਕਿਹਾ ਇਹ ਸਭ ਤੇ ਵੱਡਾ ਹੈ। ਸਭ ਤੇ ਵੱਡਾ ਸਤਗੁਰ ਨਾਨਕੇ ਸਭ ਤੋਂ ਵੱਡਾ ਹੈ ਤੇ ਸਾਰੇ ਕਿਲਮ ਬਣਾਉਣ ਵਾਲਾ ਹੈ ਇਹਨੂੰ ਭਲਾ ਕਿਸੇ ਚੰਦ ਦੇ ਲਫਾਵੇ ਕੋਲੋਂ ਪਖਤੀ ਕੀ ਲੋੜ ਪੈ ਗਈ ਪੜਦੇ ਨੇ ਅਧੂਰੇ ਸਾਰੇ ਵਰਗੇ ਆਪਾਂ ਨੂੰ ਪੜਨਾ ਪੈਂਦਾ ਕਿਉਂਕਿ ਸਾਡੇ ਚ ਅਧੂਰਾ ਬਣ ਗੁਰੂ ਨਾਨਕ ਪੂਰਾ ਹੈ ਯਾਦ ਰੱਖਿਓ ਉਹ ਜਿਹੜੇ ਕਹਿ ਦਿੰਦੇ ਬਾਬਾ ਨਾਨਕ ਪੜਿਆ ਨਹੀਂ ਤੇ ਕਿਤੇ ਗੁਰੂ ਨਾਨਕ ਦੀ ਕਲਮ ਚੋਂ ਪ੍ਰਗਟ ਹੋਏ ਬੋਲ ਵੇਖੋ ਫਾਰਸੀ ਕੀ ਅਰਬੀ ਕੀ ਸਹਸਕ੍ਰਿਤੀ ਪੜ ਪੁਸਤਕ ਸੰਦੇ ਆ ਬਾਦਮ ਸਲ ਪੂਜਸ ਬਗਲਸ ਮਾਤਮ ਛੇਦ ਜਿਹੜੇ ਨਿੰਦ ਕਹਿੰਦੇ ਬਾਬਾ ਨਾਨਕ ਪੜਿਆ ਨਹੀਂ ਉਹਨਾਂ ਨੂੰ ਇਹ ਸ਼ੁੱਧ ਪੜਨਾ ਵੀ ਨਹੀਂ ਆਉਣਾ ਜੀ ਤੇ ਕਿਹਾ ਬਾਬਾ ਨਾਲ ਪੰਜਾਬੀ ਵਿੱਚ ਗੁਰਮੁਖੀ ਵਿੱਚ ਫਾਰਸੀ ਵਿੱਚ ਸਹਸਕ੍ਰਿਤੀ ਵਿੱਚ ਸੰਸਕ੍ਰਿਤ ਵਿੱਚ ਜਦੋਂ ਵੀ ਗੁਰੂ ਨਾਨਕ ਨੇ ਕਲਮ ਚੁੱਕੀ ਹੈ ਉਸ ਦੀ ਕਲਮ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਉਦੇ پاک ਬੋਲ ਨੇ ਇਕ ਅਰਜ਼ ਗੁਤੰਗ ਪੇਸ਼ ਤੋ ਦਰਗੋਸ ਕੁੰ ਕਰਤਾਰ ਐ ਪ੍ਰਮਾਤਮਾ ਇਕ ਅਰਜ਼ ਤੇਰੇ ਕੋਲੇ ਕਰਸੈ ਪੇਸ਼ ਤੋ ਤੇਰੇ ਬਾਸ ਦਰਗੋਸ ਕੁੰ ਕਰਤਾਰ ਕੰਨ ਨੇੜੇ ਕਰ ਮੇਰੇ ਤੇਰੇ ਨਾਲ ਕੋਈ ਗੱਲ ਕਰਾਂ ਤੇ ਉਹ ਗੱਲ ਸੁਣਦਾ ਵੀ ਹੈ ਪਰਮਾਤਮਾ ਦਾ ਇੱਕ ਸੁਭਾਅ ਹੈ ਉਹ ਅਰਦਾਸ ਸੁਣਦਾ ਹੈ ਗੁਰੂ ਨਾਨਕ ਸਾਹਿਬ ਤੇ ਘੈਰ ਉਹਦੇ ਸਰਗੁਣ ਸਤੂਪ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਉਹ ਤੇ ਇੱਕ ਮੇਕਰ ਹੈ ਪਰਮਾਤਮਾ ਸਾਹਮਣੇ ਸੱਚਖੰਡ ਚ ਪ੍ਰਗਟ ਹੋਏ ਨਿਰਗੁਣ ਸਰੂਪ ਸਾਹਮਣੇ ਤੇ ਪਰਮਾਤਮਾ ਨੂੰ ਆਖਣ ਲੱਗੇ ਜੀ ਉਪਦੇਸ਼ ਦਿਓ ਤੁਸੀਂ ਸਾਡੇ ਹਰ ਗੁਰੂ ਤੇ ਫਿਰ ਮੈਂ ਗਾਂਵ ਵਿਦੇਸ਼ ਤਵਾਂਦੇ ਪ੍ਰਬਾਤਮਾ ਗੈਂਦੇ ਗੁਰੂ ਨਾਨਕ ਸਾਹਿਬ ਤੁਸੀਂ ਸਾਡਾ ਸਤਿਗੁਰੂ ਵਰਤਾਰ ਹੋ ਸਾਡੀ ਜਾਇਦਾਦ ਤੁਹਾਡੀ ਜਾਇਦਾਦ ਹੈ ਸਾਡੀ ਅਸਮਤ ਤੁਹਾਡੀ ਅਸਮਤ ਹੈ ਸਾਡੀ ਕਲਾ ਤੁਹਾਡੀ ਕਲਾ ਹੈ ਆਉਂਦਾ ਨਾ ਗੁਰੂ ਰਾਮਦਾਸ ਬਾਬਤ ਪੂਰੀ ਹੋਈ ਕਰਾ ਪਾਤ ਆਵ ਸਿਰਜਣ ਹਾਰ ਹੈ ਧਾਰਿਆ ਇਹ ਸਿਰਜਣ ਹਾਰ ਨਹੀਂ 10 ਜਾਮੇ ਪਹਿਨੇ ਨੇ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਤੱਕ ਤੇ ਸਾਰੀ ਕਰਾਮਾਤ ਲੈ ਕੇ ਤੇ ਤੁਹਾਡੇ ਮੇਰੇ 'ਚ ਫਰਕ ਕੋਈ ਨਹੀਂ ਜਾਓ ਜਾ ਕੇ ਦੁਨੀਆ ਨੂੰ ਤਰੋ ਸਿੱਧੇ ਰਸਤੇ ਲਾਓ ਕਰਤੇ ਨਾਲ ਜੋੜੋ ਕਰਤ ਨਾਲੋਂ ਤੋੜੋ ਉਥੇ ਤਿੰਨ ਬਚਨ ਪ੍ਰਮਾਤਮਾ ਨੇ ਗੁਰੂ ਨਾਨਕ ਸਾਹਿਬ ਨੂੰ ਕਹੇ ਧਿਆਨ ਦੇ ਜੇ ਤਿੰਨ ਖਾਨੇ ਵਿੱਚ ਪੈ ਗਏ ਝੋਲੀਆਂ ਭਰੀਆਂ ਹੀ ਰਹਿਣਗੀਆਂ ਆਪਣੇ ਕਹਿੰਦੇ ਜਿਸ ਤੇਰੀ ਨਜ਼ਰ ਗੁਰੂ ਨਾਨਕ ਸਾਹਿਬ ਨੂੰ ਪ੍ਰਮਾਤਮਾ ਕਹਿੰਦੇ ਜਿਸ ਉੱਪਰ ਤੇਰੀ ਨਜ਼ਰ ਇਸ ਉੱਪਰ ਮੇਰੀ ਨਜ਼ਰ ਆਇ ਗੁਰੂ ਨਾਨਕ ਜਿਹਦੇ ਤੇ ਤੇਰੀ ਨਦਰ ਕਿਰਪਾ ਮਈ ਹੈ ਇੱਕ ਤੇ ਨਦਰ ਹੁੰਦੀ ਪੱਠੀ ਤੇ ਇੱਕ ਨਦਰ ਹੁੰਦੀ ਹੈ ਪ੍ਰੇਮ ਨਾਲ ਭਰੀ ਜਿਹਦੇ ਤੇ ਤੇਰੀ ਨਦਰ ਸਵੱਲੀ ਹੈ ਨਾ ਜਿਹਦੇ ਤੇ ਤੂੰ ਰਾਜੀ ਹੈ ਉਹਦੇ ਤੇ ਰੱਬ ਵੀ ਰਾਜੀ ਹੈ ਜਿਹਦੇ ਤੇ ਤੇਰੀ ਨੀ ਨਦਰ ਸਵਲੀ نئی ਨਦਰ ਉੱਪਠੀ ਆ ਜਿਹਦੇ ਤੇ ਤੂੰ ਖੁਸ਼ ਨਹੀਂ ਥੀ ਜਿਹੜਾ ਤੈਨੂੰ ਨਰਾਜ ਕਰ ਬੈਠਿਆ ਉਹ ਰੱਬ ਨੂੰ ਕਦੇ ਵੀ ਮਨਾ ਨਹੀਂ ਸਕੇ ਜਿਸ ਉੱਪਰ ਤੇਰੀ ਨਜ਼ਰ ਤਿਸ ਉੱਪਰ ਮੇਰੀ ਨਜ਼ਰ ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ ਕਰਮ ਕਹਿੰਦੇ ਨੇ ਕਿਰਪਾ ਕਰਨੀ ਝੋਲੀਆਂ ਪਰਨੀ ਬਖਸ਼ਿਸ਼ ਕਰ ਬਖਸ਼ੀਸ਼ ਆਇਆ ਗੁਰੂ ਨਾਨਕ ਜਿਹਦੇ ਤੇ ਤੂੰ ਕਰਮ ਕਰ ਦਵੇਂ ਦੋ ਬਖਸ਼ਿਸ਼ ਕਰ ਦਵੇਂ ਜਿਹਦੀਆਂ ਤੂੰ ਝੋਲੀਆਂ ਭਰਨੀਆਂ ਚਾਵੇਂ ਉਹਦੀਆਂ ਹੀ ਝੋਲੀਆਂ ਮੈਂ ਭਰਾਂਗਾ ਤੇ ਜਿਹਦੀ ਝੋਲੀ ਤੂੰ ਸਖਣੀ ਕਰਕੇ ਕੋਈ ਇੱਕ ਨਿਮਕ ਭਰ ਵਿੱਚ ਖਾਲੀ ਕਰ ਦਵੇਂ ਖੁਦਾ ਸੁਭਾ ਹੈ ਗੁਰਨਾਨਕ ਦੀ ਨਦਰ ਸਵੱਲੀ ਹੋਵੇ ਤੇ ਰੀਤੇ ਭਰੇ ਭਰੇ ਸਖਦਾਵੇ ਖਾਲੀ ਭਾਡੇ ਭਰ ਦਿੰਦਾ ਹੈ ਤਕਤੂਦਾਰ ਬਖਸ਼ ਦਿੰਦਾ ਹੈ ਤੇ ਜਿਨ੍ਹਾਂ ਤੇ ਗੁਰੂ ਨਾਨਕ ਸ਼ਹਿਬ ਰਹਿਮਨਾ ਕਰਨਾ ਕਿਰਪਾ ਨਾ ਕਰਮ ਜਿਨ੍ਹਾਂ ਤੇ ਗੁਰੂ ਨਾਨਕ ਕੋਸ਼ਨਾ ਵੇ ਕਰਮ ਨਾ ਕਰੇ ਉਹਦੇ ਤੇ ਰੱਬ ਵੀ ਖੁਸ਼ ਨਹੀਂ ਜੇ ਹੁੰਦਾ ਜਿਨੇ ਬਾਬਾ ਨਾਨਕ ਗੁੱਸੇ ਕਰ ਲਿਆ ਉਹਦਾ ਰੱਬ ਵੀ ਰੁਸ ਗਿਆ ਜਿਸ ਉਪਰ ਤੇਰੀ ਨਜ਼ਰ ਤਿਸ ਉਪਰ ਮੇਰੀ ਨਜ਼ਰ ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ ਤੇ ਜਿਹੜਾ ਤੀਜਾ ਲਗਜ਼ ਅਕਾਲ ਪੁਰਖ ਨੇ ਆਖਿਆ ਨਾ ਉਹਦੇ ਨਾਲ ਰਲਦੀਆਂ ਮਿਲਦੀਆਂ ਪੰਕਤੀਆਂ ਉਸ ਵਿਚਾਰ ਧਾਰਾ ਦੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਮਿਲ ਜਾਂਦੀਆਂ ਨੇ ਬਾਬਾ ਨਾਨਕ ਨੂੰ ਅਕਾਲ ਪੁਰਖ ਆਖਣ ਲੱਗੇ ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ ਤੇਰਾ ਨਾਉ ਗੁਰ ਪਰਮੇਸ਼ਰ ਮੈਂ ਸ਼ਰੀਰਾਂ ਤੋਂ ਪਰੇ ਉਪਰਾਮ ਪਾਇਆ ਤੋਂ ਪਰੇ ਪਾਰ ਬ੍ਰह्म ਜੋ ਬ੍ਰह्म ਤੋਂ ਪਰੇ ਰਚਨਾ ਤੋਂ ਪਰੇ ਮੇਰਾ ਨਾਮ ਪਾਰ ਬ੍ਰह्म ਪਰਮੇਸ਼ਰ ਤੇ ਤੇਰਾ ਨਾਮ ਗੁਰ ਪਰਮੇਸ਼ਰ ਹੈ ਮੇਰਾ ਗੁਰੂ ਸਰੂਪ ਹੈ ਜੋ ਅਗਿਆਨ ਨੂੰ ਖੇ ਕਰਦਾ ਹੈ ਗਿਆਨ ਬਖਸ਼ਦਾ ਹੈ ਤੇਰੇ ਤੇ ਮੇਰੇ ਵਿੱਚ ਰੰਚਕ ਮਾਤਰ ਵੀ ਫਰਕ ਨਹੀਂ ਹੈ ਮੁਕਤੀ ਗੱਲ ਇਹ ਹੈ ਜਿਹੜਾ ਗੁਣਾਨਕ ਨੂੰ ਰਿਝਾ ਲਵੇ ਖਾ ਉਹਦੇ ਤੇ ਰੱਬ ਰੀਝ ਪਵੇਗਾ ਜੇ ਜਨੇ ਬਾਬੇ ਨਾਨਕ ਨੂੰ ਗੁਣ ਗਾ ਕੇ ਖੁਸ਼ ਨਾ ਕੀਤਾ ਜਿਹਦੇ ਨਾਲ ਬਾਬਾ ਨਾਨਕ ਨਾਰਾਜ਼ ਹੋ ਗਿਆ ਸਮਝ ਲਿਓ ਰੱਬ ਵੀ ਰੋਸ ਜਾਵੇਗਾ ਜਿਹਦੇ ਨਾਲ ਰੱਬ ਰੋਸ ਗਿਆ ਫਿਰ ਉਹਦੇ ਬੱਲੇ ਕੁਝ ਨਹੀਂ ਜੀ ਰਹਿੰਦਾ